Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਨੁੱਖੀ ਸੇਵਾ ਦੇ ਪੈਗੰਬਰ ਭਗਤ ਪੂਰਨ ਸਿੰਘ ਬਾਨੀ ਪਿੰਗਲਵਾੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਨਮ ਦਿਨ ਦੀ ਪੂਰਬ ਸੰਧਿਆ ਤੇ ਸਥਾਨਕ ਸਮਾਜ ਸੇਵੀ ਸੰਸਥਾ ਬੀਡੀਸੀ ਬਲੱਡ ਸੈਂਟਰ ਰਾਹੋਂ ਰੋਡ ਨਵਾਂਸ਼ਹਿਰ ਵੱਲੋਂ ਉਸ ਦਾ ਇੱਕ ਮੈਗਜ਼ੀਨ ਖੂਨਦਾਨ ਸੇਵਾ ਰਿਲੀਜ਼ ਕੀਤਾ ਗਿਆ। ਸੰਸਥਾ ਦੇ ਪ੍ਰਧਾਨ ਸ਼੍ਰੀ ਐਸ ਕੇ ਸਰੀਨ ਅਗਵਾਈ ਦੀ ਪ੍ਰਧਾਨਗੀ ਮੰਡਲ ਵਿੱਚ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਵਿਸ਼ੇਸ਼ ਅੰਕ ਦੀ ਘੁੰਡ ਚੁਕਾਈ ਕਰਾਈ। ਇਸ ਮੌਕੇ ਵੱਖ-ਵੱਖ ਮਹਾਨ ਸ਼ਖਸੀਅਤਾਂ ਵੀ ਸ਼ਾਮਲ ਹੋਈਆਂ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਠੀਕ ਹੋ? ਕਾਲੀਆ ਸਾਹਿਬ ਨਾਲ ਤੁਹਾਡੀਆਂ ਕਈ ਵਾਰੀ ਬੈਠ ਕੇ ਗੱਲਾਂ ਕਰੀਦੀਆਂ
ਜਿੱਥੇ ਮਰਜ਼ੀ ਲਾ।
ਪੁਰਾਣੇ ਜ਼ਮਾਨੇ ਦੀਆਂ।
ਸ਼ਖਸੀਅਤਾਂ ਨੂੰ ਮੈਂ ਬੇਨਤੀ ਕਰਾਂ, ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਦੇ ਪ੍ਰਧਾਨ ਸ਼੍ਰੀ ਐਸ ਕੇ ਸਰੀਨ ਐਡਵੋਕੇਟ ਸਾਹਿਬ ਨੂੰ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਪ੍ਰਧਾਨਗੀ ਮੰਡਲ ਚ ਆ ਜਾਣ। ਉਹਨਾਂ ਦੇ ਨਾਲ ਸ਼੍ਰੀ ਪੀ ਆਰ ਕਾਲੀਆ ਜੀ, ਬੇਨਤੀ ਹੈ ਕਾਲੀਆ ਸਾਹਿਬ ਬਿਰਾਜਮਾਨ ਹੋਣ। ਡਾਕਟਰ ਅਜੇ ਬੱਗਾ ਜੀ ਨੂੰ ਬੇਨਤੀ ਹੈ ਕਿ ਉਹ ਵੀ ਪ੍ਰਧਾਨਗੀ ਮੰਡਲ ਦਾ ਹਿੱਸਾ ਬਣਨ। ਇਸ ਮੈਗਜ਼ੀਨ ਦੀ ਤਿਆਰੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਸ਼੍ਰੀਮਤੀ ਰੇਖਾ ਜੈਨ ਜੀ ਨੂੰ, ਰਜਿੰਦਰ ਕੌਰ ਗਿੱਟਾ ਜੀ ਨੂੰ ਬੇਨਤੀ ਹੈ ਕਿ ਉਹ ਵੀ ਪ੍ਰਧਾਨਗੀ ਮੰਡਲ ਦਾ ਹਿੱਸਾ ਬਣਨ। ਯੁਵਰਾਜ ਕਾਲੀਆ ਸਾਡੇ ਸਪੈਸ਼ਲ ਇਨਵਾਈਟੀ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਪ੍ਰਧਾਨਗੀ ਮੰਡਲ ਦਾ ਹਿੱਸਾ ਬਣਨ। ਸ਼੍ਰੀ ਨਰਿੰਦਰ ਸਿੰਘ ਭਾਟਾ ਜੀ ਸੀਨੀਅਰ ਮੋਟੀਵੇਟਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਾਡੇ ਪ੍ਰਧਾਨਗੀ ਮੰਡਲ ਦਾ ਹਿੱਸਾ ਬਣਨ। ਭਾਟਾ ਸਾਹਿਬ।
ਨਵਾਂਸ਼ਹਿਰ ਵੱਲੋਂ ਆਪ ਸਭ ਦਾ ਆਇਆਂ ਤੇ ਬਹੁਤ ਬਹੁਤ ਸ਼ੁਕਰੀਆ ਕਰਦਾ, welcome ਕਰਦਾ। Thank you.
ਇਹ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ, ਉਹਨਾਂ ਨੂੰ ਡੈਡੀਕੇਟ ਕੀਤਾ ਗਿਆ ਹੈ ਮੈਗਜ਼ੀਨ ਰਿਲੀਜ਼ ਸਮਾਗਮ। ਤੋਂ ਕੱਲ੍ਹ ਚਾਰ ਜੂਨ ਨੂੰ ਉਹਨਾਂ ਦਾ ਜਨਮ ਦਿਨ ਹੈ, ਕਿਉਂਕਿ ਕੱਲ੍ਹ ਨੂੰ ਕਾਊਂਟਿੰਗ ਹੈ ਔਰ ਸਾਰਾ ਹੀ ਮੀਡੀਆ ਬਹੁਤ ਬਿਜ਼ੀ ਹੋਏਗਾ। ਕੱਲ੍ਹ ਸਮਾਜ ਦੇ ਵਿੱਚ ਵੀ ਖਬਰਾਂ ਨੂੰ ਸੁਣਨ ਦਾ ਬਹੁਤ ਵੱਡੀ ਉਤਸੁਕਤਾ ਹੋਏਗੀ। ਤੋ ਇਸ ਕਰਕੇ ਇਸ ਚਾਰ ਜੂਨ ਨੂੰ ਜਿਹੜਾ ਉਹਨਾਂ ਦਾ ਜਨਮ ਦਿਨ ਹੈ ਭਗਤ ਜੀ ਦਾ, ਉਹਨੂੰ ਸਮਰਪਿਤ ਕੀਤਾ ਉਹਨਾਂ ਦੀ ਇੱਕ ਦਿਨ ਪਹਿਲਾਂ ਅਸੀਂ। ਸੋ ਭਗਤ ਜੀ ਦੇ ਜੀਵਨ ਦੇ ਉੱਤੇ ਕੁਝ ਸ਼ਬਦ ਉਹਨਾਂ ਦੇ ਜੀਵਨ ਬਾਰੇ ਮੈਂ ਆਪ ਜੀ ਦੇ ਸਾਹਮਣੇ ਪੜ੍ਹਨਾ ਚਾਹਾਂਗਾ, ਕਿਉਂਕਿ ਉਸ ਮਹਾਨ ਸ਼ਖਸੀਅਤ ਦੇ ਚਰਨ ਛੋਹ ਪ੍ਰਾਪਤ ਹੈ। ਬੀਡੀਸੀ ਨਵਾਂਸ਼ਹਿਰ ਦਾ ਤੇਰਾਂ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਭਗਤ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਸ਼ੁਭ ਉਦਘਾਟਨ ਕੀਤਾ ਸੀ ਤੇ ਇਹ ਵੀ ਇਤਫਾਕ ਹੈ ਕਿ ਉਸੇ ਸਾਲ ਉਸੇ ਸਾਲ ਅਗਸਤ ਦੇ ਵਿੱਚ ਉਹ ਆਪਣਾ ਇਸ ਦੁਨੀਆ ਤੋਂ ਸਾਨੂੰ ਵਿਛੋੜਾ ਦੇ ਗਏ ਸੀ। ਤੋਂ ਮੈਂ ਕੁਝ ਸ਼ਬਦ ਪੜ੍ਹਦਾ ਹਾਂ ਭਗਤ ਜੀ ਬਾਰੇ। ਭਗਤ ਪੂਰਨ ਸਿੰਘ, ਜਿਨ੍ਹਾਂ ਦਾ ਪਹਿਲਾ ਨਾਂ ਰਾਮ ਜੀ ਦਾਸ ਸੀ, ਜਨਮ ਚਾਰ ਜੂਨ ਉੱਨੀ ਸੌ ਚਾਰ ਨੂੰ ਸ਼ਿੱਬੂ ਮੱਲ ਅਤੇ ਮਹਿਤਾਬ ਕੌਰ ਦੇ ਘਰ ਪਿੰਡ ਰਾਜੇਵਾਲ ਰੇਹਣੋਂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਉਹਨਾਂ ਦੇ ਪਿਤਾ ਸ਼ਾਹੂਕਾਰ ਸਨ ਤੇ ਮਾਤਾ ਧਾਰਮਿਕ ਬਿਰਤੀ ਦੇ ਮਾਲਕ ਸਨ। ਮੁੱਢਲੀ ਵਿੱਦਿਆ ਉਹਨਾਂ ਨੇ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੰਨਾ ਤੋਂ ਪ੍ਰਾਪਤ ਕੀਤੀ। ਦਸਵੀਂ ਜਮਾਤ ਵਿੱਚ ਪੜ੍ਹਦਿਆਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਤੇ ਅਚਾਨਕ ਘਰ ਵਿੱਚ ਗਰੀਬੀ ਦਾ ਆਲਮ ਹੋ ਗਿਆ। ਪੜ੍ਹਾਈ ਵਿਚਾਲੇ ਛੱਡ ਕੇ ਉਹ ਆਪਣੀ ਮਾਂ ਦੇ ਕੋਲ ਲਾਹੌਰ ਚਲੇ ਗਏ, ਜਿੱਥੇ ਉਹਨਾਂ ਦੀ ਮਾਤਾ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਣ ਦਾ ਕੰਮ ਕਰਦੇ ਸੀ। ਭਗਤ ਪੂਰਨ ਦੇ ਜੀ ਭਗਤ ਪੂਰਨ ਸਿੰਘ ਜੀ ਦੇ ਜੀਵਨ ਵਿੱਚ ਕੁਝ ਘਟਨਾਵਾਂ ਅਜਿਹੀਆਂ ਘਟੀਆਂ ਜਿਨ੍ਹਾਂ ਕਰਕੇ ਉਹ ਭਗਤ ਵੀ ਬਣੇ, ਪੂਰਨ ਵੀ ਹੋਏ ਅਤੇ ਸਿੰਘ ਵੀ ਸਜੇ। ਲਾਲਾ ਸ਼ਿੱਬੂ ਮਲ ਦਾ ਘਰ ਗੁਰਬਤ ਵਿੱਚ ਲੈ ਜਾਣ ਕਰਕੇ ਰਾਮ ਜੀ ਦਾਸ ਦਾ ਭਗਤ ਪੂਰਨ ਸਿੰਘ ਬਣਨ ਵਿੱਚ ਅਹਿਮ ਸਥਾਨ ਰਿਹਾ। ਅਜਿਹਾ ਨਾ ਹੋਣ ਦੀ ਹਾਲਤ ਵਿੱਚ ਰਾਮ ਜੀ ਦਾਸ ਕੋਈ ਵਪਾਰੀ ਜਾਂ ਹਟਵਾਣੀਆ ਬਣ ਕੇ ਲਾਲਾ ਰਾਮ ਜੀ ਦਾਸ ਦਾ ਭਾਵੇਂ ਬਣ ਜਾਂਦੇ, ਪਰ ਉਹ ਭਗਤ ਪੂਰਨ ਸਿੰਘ ਨਹੀਂ ਸੀ ਬਣਨ ਲੱਗੇ। ਭਗਤ ਪੂਰਨ ਸਿੰਘ ਦੇ ਜੀਵਨ ਵਿੱਚ ਕ੍ਰਿਸ਼ਮਾ ਉਸ ਵੇਲੇ ਵਾਪਰਿਆ ਜਦੋਂ ਨੌਕਰੀ ਦੀ ਤਲਾਸ਼ ਵਿੱਚ ਗੁਰੂ ਅਰਜਨ ਦੇਵ ਜੀ ਦੀ ਯਾਦਗਾਰ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿੱਚ ਸ਼ਰਨ ਲੈਣ ਲਈ ਪਹੁੰਚੇ। ਇੱਥੇ ਬਾਅਦ ਦੇ ਵਿੱਚ ਉਹਨਾਂ ਨੇ ਚੌਵੀ ਸਾਲ ਸੇਵਾ ਕੀਤੀ। ਇੱਥੇ ਹੀ ਉੱਨੀ ਸੌ ਚੌਂਤੀ ਈਸਵੀ ਨੂੰ ਗੁਰਦੁਆਰੇ ਦੇ ਬੂਹੇ ਅੱਗਿਓਂ ਇੱਕ ਗੂੰਗਾ ਤੇ ਲੂਲਾ ਬੱਚਾ ਉਹਨਾਂ ਨੂੰ ਮਿਲਿਆ, ਜਿਸ ਨੇ ਉਹਨਾਂ 'ਚ ਮੁਹੱਬਤ ਦੀ ਰਹਿਮ ਰੂਪੀ ਚਿਣਗ ਪੈਦਾ ਕੀਤੀ। ਭਗਤ ਪੂਰਨ ਸਿੰਘ ਨੇ ਇਸ ਬੱਚੇ ਦੀ ਸੰਭਾਲ ਕੀਤੀ। ਇਸ ਬੱਚੇ ਦਾ ਨਾਮ ਮਗਰੋਂ ਉਹਨਾਂ ਨੇ ਪਿਆਰਾ ਸਿੰਘ ਰੱਖਿਆ।
ਸੰਬੰਧਿਤ ਸਤਿਕਾਰਿਤ ਪੱਤਰਕਾਰ ਬੰਧੂ, ਖੂਨਦਾਨ ਪ੍ਰਸਾਰ ਕਮੇਟੀ ਦੇ ਮੈਂਬਰ ਸਾਹਿਬਾਨ, ਅੱਜ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਢੁਕਵਾਂ ਦਿਨ ਚੁਣ ਕੇ Blood Donor Council Blood Centre Nawanshahr ਵੱਲੋਂ ਤਿਆਰ ਕੀਤੀ ਗਈ ਮੈਗਜ਼ੀਨ ਨੂੰ ਭਗਤ ਪੂਰਨ ਸਿੰਘ ਜੀ ਦੇ ਬਾਰੇ ਸਮਾਜਿਕ ਕਾਰਜਕਰਤਾ ਪ੍ਰੋਫੈਸਰ ਜੇ ਐਸ ਗਿੱਧਾ ਜੀ ਨੇ ਵਿਸਤਾਰ ਪੂਰਵਕ ਤੁਹਾਡੇ ਨਾਲ ਚਰਚਾ ਕੀਤੀ। ਉਸ ਵਿਸ਼ੇ ਤੇ ਮੈਂ ਕੋਈ ਗੱਲ ਵੀ ਨਹੀਂ ਕਰਾਂਗਾ। ਸਿਰਫ ਭਗਤ ਪੂਰਨ ਸਿੰਘ ਜੀ ਦੇ ਜਨਮ ਦੇ ਸੰਬੰਧ ਵਿੱਚ ਮੈਂ ਅੱਜ ਦੀ ਟ੍ਰਿਬਿਊਨ ਦੇ ਵਿੱਚ ਜੋ ਛਪਿਆ ਹੋਇਆ, ਉਸ ਦੇ ਬਾਰੇ ਤੁਹਾਡੇ ਨਾਲ ਜ਼ਿਕਰ ਕਰਨਾ ਬਹੁਤ ਜ਼ਰੂਰੀ ਸਮਝਦਾ। ਮੈਂ ਹੈਰਾਨ ਹੋਇਆ ਅੱਜ ਜਦੋਂ ਮੈਂ ਟ੍ਰਿਬਿਊਨ ਅਖਬਾਰ ਦੇਖੀ ਕਿ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਡਾਕਟਰ ਇੰਦਰ ਕੌਰ ਜੀ, ਜਿਹੜੇ ਕਿ ਮੌਜੂਦਾ ਸੰਚਾਲਕ ਹਨ ਪਿੰਗਲਵਾੜਾ ਜੀ ਦੇ, ਉਹਨਾਂ ਦੀ ਅਗਵਾਈ ਹੇਠ ਮਨਾਇਆ ਗਿਆ ਔਰ ਕਿਸ ਢੰਗ ਨਾਲ ਮਨਾਇਆ।
ਬੀਡੀਸੀ ਨੇ ਮੈਗਜ਼ੀਨ ਰਿਲੀਜ਼ ਕਰਨਾ ਸੀ ਤੇ ਮੈਂ ਹੀ ਸਭ ਤੋਂ ਪਹਿਲੇ ਕਹਿੰਦਾ ਸੀ ਕਿ ਵਾਤਾਵਰਨ ਬੜਾ ਠੰਡਾ ਹੋਣਾ ਚਾਹੀਦਾ। ਕੱਲ ਜਿਹੜਾ ਜਨਮ ਦਿਨ ਮਨਾਇਆ ਗਿਆ ਅੰਮ੍ਰਿਤਸਰ ਦੇ ਵਿੱਚ, ਰੇਲਵੇ ਟਰੈਕ ਤੇ ਬੈਠ ਕੇ ਉਹਨਾਂ ਨੇ ਕਿਹਾ ਕਿ ਦੇਖੋ, ਭਗਤ ਪੂਰਨ ਸਿੰਘ ਜੀ ਨੇ ਜੀਵਨ ਦੇ ਵਿੱਚ ਕਿੱਦਾਂ ਸੰਘਰਸ਼ ਕੀਤਾ ਤੇ ਸਾਨੂੰ ਉਹਨਾਂ ਦਾ ਜਨਮ ਦਿਨ ਜਿਹੜਾ ਵਾ ਗਰਮੀ ਦੇ ਵਿੱਚ ਬੈਠ ਕੇ ਹੀ ਮਨਾਉਣਾ ਚਾਹੀਦਾ। ਬਹੁਤ ਢੁਕਵਾਂ ਤਰੀਕਾ ਉਹਨਾਂ ਨੇ ਅਡਾਪਟ ਕੀਤਾ ਔਰ ਪੰਜਾਬ ਦੇ ਸਾਬਕਾ ਆਈਜੀ ਔਰ ਅੰਮ੍ਰਿਤਸਰ ਤੋਂ ਵਿਧਾਨਕਾਰ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਵੀ ਇਸ ਸਮਾਗਮ ਵਿੱਚ ਸ਼ਾਮਿਲ ਹੋਏ। ਸੋ ਉਸ ਸ਼ਖਸੀਅਤ ਦੇ ਪ੍ਰਤੀ ਸ਼ਰਧਾ, ਪਿਆਰ, ਆਦਰ, ਸਤਿਕਾਰ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ ਭਗਤ ਪੂਰਨ ਸਿੰਘ ਜੀ ਕਿੰਨਾ ਪੰਜਾਬੀਆਂ ਦੇ, ਹਿੰਦੁਸਤਾਨੀਆਂ ਦੇ ਦਿਲਾਂ ਦੇ ਵਿੱਚ ਵਸਦੇ। ਅੱਗੇ ਬਲੱਡ ਡੋਨਰ ਕੌਂਸਲ ਦੀ ਮੈਗਜ਼ੀਨ ਦੇ ਉੱਤੇ ਚਰਚਾ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਵਾਂ ਸ਼ਹਿਰ ਦੇ ਵਿੱਚ ਬੀਡੀਸੀ ਬਲੱਡ ਸੈਂਟਰ ਦਾ ਹੋਣਾ ਸ਼ਹਿਰ ਦੇ ਵਾਸਤੇ ਇੱਕ ਮਾਣ ਵਾਲੀ ਗੱਲ ਹੈ। ਸਲਾਮਤ ਰਹੇ ਨਵਾਂ ਸ਼ਹਿਰ, ਸਲਾਮਤ ਰਹੇ ਨਵਾਂ ਸ਼ਹਿਰ, ਜਿਸਮੇਂ ਬਣਾ ਹੈ ਬੀਡੀਸੀ ਬਲੱਡ ਸੈਂਟਰ। ਸਲਾਮਤ ਰਹੇ ਨਵਾਂ ਸ਼ਹਿਰ, ਜਿਸਮੇਂ ਬਣਾ ਹੈ ਬੀਡੀਸੀ ਬਲੱਡ ਸੈਂਟਰ। ਇਸ ਬਲੱਡ ਸੈਂਟਰ ਕੀ ਖਾਤਰ ਪੂਰੇ ਸ਼ਹਿਰ ਕੋ ਦੁਆ ਦੇਤੇ ਹੈਂ ਹਜ਼ਾਰੋਂ। ਨਵਾਂ ਸ਼ਹਿਰ ਦੇ ਵਿੱਚ ਵਸਣ ਵਾਲੇ ਲੋਕਾਂ ਨੂੰ ਵੀ ਬਾਹਰਲੇ ਇਲਾਕਿਆਂ ਦੇ ਲੋਕ ਦੁਆਵਾਂ ਦਿੰਦੇ ਆ ਕਿ ਬੜਾ ਹੀ ਜੀਵਨ ਦੇਣ ਵਾਲਾ ਸ਼ਹਿਰ ਨਵਾਂ ਸ਼ਹਿਰ ਹੈ, ਜਿੱਥੇ ਕਿ ਬੀਡੀਸੀ ਵੱਲੋਂ ਚਲਾਇਆ ਜਾ ਰਿਹਾ ਬਲੱਡ ਬੈਂਕ ਹੈ। ਇਕਬਾਲ ਉਰਦੂ ਦੇ ਇੱਕ ਸ਼ਾਇਰ ਹੋਏ, ਉਹਨਾਂ ਨੇ ਮਨੁੱਖ ਬਾਰੇ ਇਹ ਗੱਲ ਕਹੀ, ਉਸ ਗੱਲ ਨੂੰ ਮੈਂ ਬਲੱਡ ਸੈਂਟਰ ਦੇ ਨਾਲ ਜੋੜਦਾ ਵਾਂ। ਕਹਿੰਦਾ, खुदी को कर बुलंद इतना, खुदी को कर बुलंद इतना कि हर तदबीर से पहले खुदा बीडीसी से खुद पूछे, बता तेरी रजा क्या है। ਜਦੋਂ ਬੀਡੀਸੀ ਬਲੱਡ ਸੈਂਟਰ ਸ਼ੁਰੂ ਕੀਤਾ ਗਿਆ ਸੀ ਤੇ ਕਹਿੰਦੇ ਆ ਕਿ ਉੱਥੇ ਨਾਗ ਦੇਵਤਾ ਜੀ ਦਾ ਵਾਸ ਸੀ, ਉਹਨਾਂ ਦਾ ਉਹ ਡੇਰਾ ਸੀ। ਹੌਲੀ ਹੌਲੀ ਇੱਕ ਕਮਰਾ, ਦੋ ਕਮਰੇ, ਚਾਰ ਕਮਰੇ, ਬੰਦੇ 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 ਬੰਦੇ, ਇੱਕ ਛੋਟਾ ਜਿਹਾ ਪੌਦਾ ਅੱਜ ਇੱਕ ਬਹੁਤ ਬੜਾ ਵ੍ਰਿਕਸ਼ ਬਣ ਕੇ ਨਵਾਂ ਸ਼ਹਿਰ ਔਰ ਉਸ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਛਾਇਆ ਕਰ ਰਿਹਾ ਹੈ।
ਡਾਕਟਰ ਸਾਹਿਬ ਦੇ ਸਿਲੈਕਟਡ ਹੈ ਸੈਂਟਰ ਹੈ। ਬਸ ਤੀਸਰੀ ਤੀਜੀ ਤੀਜੀ ਇਹਨਾਂ ਵੱਲੋਂ ਸਪਾਂਸਰਸ਼ਿਪ ਹੈ। ਇਹਨਾਂ ਦੀ ਮੋਟੀਵੇਸ਼ਨ ਹੈ। ਅਸੀਂ ਹੁਣ ਬੋਰਡ ਦੇ ਉੱਤੇ ਥੱਲੇ ਪੱਕਾ ਹੀ ਲਿਖ ਦਿੱਤਾ, ਪ੍ਰੇਰਨਾ ਸਰੋਤ ਸਰਦਾਰ ਅਵਤਾਰ ਸਿੰਘ ਗੋਬਿੰਦਪੁਰੀ ਤੋਂ। ਇਸ ਸੇਵਾ ਦੇ ਵਾਸਤੇ ਇੱਕ ਅਜੀਬ ਗੱਲ ਹੈ ਕਿ ਇਸ ਇਲਾਕੇ ਦਾ ਨਹੀਂ ਬੱਚਾ, ਬਰੈਂਪਟਨ ਕੈਨੇਡਾ ਵਾਲਾ ਰਹਿੰਦਾ, ਉਹ ਗੁਰੂ ਕੀ ਰਸੋਈ ਨੂੰ ਵੀ ਹਰ ਮਹੀਨੇ ਵੀਹ ਹਜ਼ਾਰ ਤੇ ਇਸ ਕਰੀ ਆਪਣਾ ਨਾਮ ਨਹੀਂ ਲੈਣਾ ਚਾਹੁੰਦਾ, ਕਹਿੰਦਾ ਜਿੱਦਣ ਨਾਮ ਲਾਉਂਗੇ ਮੈਂ ਬੰਦ ਕਰ ਦੇਣਾ। ਤੇ ਐਤਕੀ ਉਹਨੇ ਬੀਡੀਸੀ ਨੂੰ ਵੀ ਸ਼ਾਮਲ ਕਰ ਲਿਆ, ਵੀਹ ਹਜ਼ਾਰ ਰੁਪਇਆ ਬੀਡੀਸੀ ਨੂੰ ਵੀ ਉਹਨੂੰ ਭੇਜਿਆ। ਸਾਡੇ ਇਲਾਕੇ ਦਾ ਨਹੀਂ ਹੈ, ਸ਼ਾਇਦ ਗੋਗਾ ਸਾਈਡ ਦਾ ਹੈ, ਨਵਾਂਸ਼ਹਿਰ ਕਦੀ ਆਇਆ ਵੀ ਨਹੀਂ। ਤੋਂ ਵੀਹ ਹਜ਼ਾਰ ਉਹਦੇ ਵੱਲੋਂ ਵੀ ਪ੍ਰਾਪਤ ਹੋਇਆ ਹੈ। ਤੋਂ ਇੱਥੇ ਮੈਂ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਵਿੱਤੀ ਸਹਿਯੋਗ ਦਿੱਤਾ ਉਹਨਾਂ ਦੀ ਲਿਸਟ ਪਿਛਲੇ ਸਾਲ ਦੀ, ਇਹਨੂੰ ਸਟੇਜ ਤੇ ਆਉਣ ਲਈ ਬੇਨਤੀ ਕਰਦਾ ਤੇ ਪ੍ਰਧਾਨ ਜੀ ਦੇ ਹੱਥੋਂ ਪ੍ਰਾਪਤ ਕਰੇ ਮੰਦਰਾ। ਤੋਂ ਮੈਡਮ ਰੇਖਾ ਜੈਨ, ਡਾਕਟਰ ਬੱਗਾ ਜੀ ਅਤੇ ਹੋਰ ਜੋ ਐਡੀਟੋਰੀਅਲ ਬੋਰਡ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਨੇ ਇਸ ਬੱਚੇ ਦੀ ਮਿਹਨਤ ਨੂੰ ਦੇਖ ਕੇ ਇਹ ਰਿਕਮੈਂਡ ਕੀਤਾ ਹੈ। ਇੱਥੇ ਡਾਕਟਰ ਅਸੀਮ ਜੀ ਪਹੁੰਚੇ ਹਨ, ਉਹਨਾਂ ਦਾ welcome ਹੈ।
ਤੁਸੀਂ ਉੱਥੇ ਆਓ ਬੇਟਾ, ਤੁਸੀਂ ਇੱਧਰ ਆਓ।
ਬਹੁਤ ਕਹਿਣੇ ਦਾ ਬੱਚਾ ਹੈ ਔਰ ਇਹਨੂੰ ਮੇਰੇ ਖਿਆਲ ਇੱਕ ਸਾਲ ਹੋਇਆ ਹੈ ਨੌਕਰੀ ਕਰਦੇ ਨੂੰ। ਮੰਦਰ ਬਹੁਤ ਵਧਾਈਆਂ ਇਸ ਬੱਚੇ ਨੂੰ ਔਰ ਆਸ ਹੈ ਕਿ ਇਹ ਬੱਚਾ ਹੋਰ ਵੀ ਇਸ ਤਰ੍ਹਾਂ ਹੀ। ਮਨਵੀਰ ਸਿੰਘ ਬੀਡੀਸੀ, ਮੁਕੇਸ਼ ਕਾਮਾ ਬੀਡੀਸੀ, ਰਾਜੀਵ ਕੁਮਾਰ ਬੀਡੀਸੀ, ਭੁਪਿੰਦਰ ਸਿੰਘ ਰਾਣਾ ਤੇ ਗੜ੍ਹਸ਼ੰਕਰ ਤੋਂ ਚੌੜੇ ਤੋਂ ਹਨ, ਤੇ ਸ਼੍ਰੀ ਸੁਖਵੰਤ ਸਿੰਘ ਖਾਲਸਾ ਇਹ ਵੀ ਇੱਥੇ ਪਹੁੰਚੇ ਆ। ਜਸਵੀਰ ਸਿੰਘ ਬਹਿਲੂਲ ਕਹਿੰਦਾ ਦੀ ਬੜੀ ਉਮਰ ਆ ਕਿ ਮੈਂ ਹੁਣੇ ਨਾਮ ਲਿੱਤਾ ਤੇ ਹੁਣੇ ਉਹਨਾਂ ਨੇ ਦਰਸ਼ਨ ਦਿੱਤੇ ਆ। ਇਸੇ ਤਰ੍ਹਾਂ ਮੈਗਜ਼ੀਨ ਦੇ ਵਿੱਚ ਅਡਾਪਸ਼ਨ ਬਾਰੇ।
ਹੋਏ ਬਹੁਤ ਹੀ ਰਿਸਪੈਕਟੇਬਲ ਪਰਸਨ, ਮੈਂ ਆਪ ਸਭ ਦਾ ਇੰਨੀ ਗਰਮੀ ਦੇ ਵਿੱਚ ਇਸ ਫੰਕਸ਼ਨ ਦੇ ਵਿੱਚ ਆਉਣ ਲਈ ਬਹੁਤ ਹੀ ਧੰਨਵਾਦੀ ਹਾਂ। ਪ੍ਰਸਾਰ ਕਮੇਟੀ ਦੇ member, B D C management, doctor Bagga, doctor Missus Rekha Jain ਔਰ ਮੰਦਨਾ ਔਰ ਭਾਟਾ ਜੀ ਔਰ ਬਾਕੀ ਸਭ ਜਿੰਨੇ ਵੀ ਇੱਥੇ ਲੋਕ ਪਧਾਰੇ ਨੇ, ਮੈਂ ਉਹਨਾਂ ਦਾ ਬੀਡੀਸੀ ਦੀ ਤਰਫ ਤੋਂ ਬਹੁਤ ਬਹੁਤ ਧੰਨਵਾਦ ਕਰਦਾ। Thank you very much.
ਇਹ ਮਨੁੱਖੀ ਸੇਵਾ ਦੇ ਪੈਗੰਬਰ ਭਗਤ ਪੂਰਨ ਸਿੰਘ ਜੀ ਬਾਨੀ ਸ਼੍ਰੀ ਪਿੰਗਲਵਾੜਾ ਸ਼੍ਰੀ ਅੰਮ੍ਰਿਤਸਰ ਦਾ ਚਾਰ ਜੂਨ ਨੂੰ ਜਨਮ ਦਿਨ ਹੈ ਔਰ ਉਹਨਾਂ ਨੇ ਬੀਡੀਸੀ ਬਲੱਡ ਸੈਂਟਰ ਜੋ ਨਵਾਂ ਸ਼ਹਿਰ ਹੈ, ਉਹਦਾ ਸ਼ੁਭ ਉਦਘਾਟਨ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਸੀ। ਸੋ ਬੀਡੀਸੀ ਨੇ ਆਪਣਾ ਜਿਹੜਾ ਮੈਗਜ਼ੀਨ ਆ, ਉਹਨਾਂ ਦੇ ਜਨਮ ਦਿਨ ਤੇ ਰਿਲੀਜ਼ ਕਰਨ ਦਾ ਫੈਸਲਾ ਕੀਤਾ ਸੀ। ਇਹ ਮੈਗਜ਼ੀਨ ਜਿਹਨੂੰ ਗੌਰਮੈਂਟ ਤੋਂ ਟਾਈਟਲ ਮਿਲਿਆ ਹੋਇਆ ਖੂਨਦਾਨ ਸੇਵਾ, ਇਹਦੇ ਵਿੱਚ ਬਹੁਤ ਸਾਰੇ ਖੂਨਦਾਨ ਸੇਵਾ ਨਾਲ ਸੰਬੰਧਿਤ ਜਾਣਕਾਰੀ ਹੈ, ਜਿਵੇਂ ਡਾਕਟਰ ਜੇ ਜੀ ਜੌਲੀ, ਜਿਨ੍ਹਾਂ ਨੇ ਕਿ ਮਾਨਯੋਗ ਅਦਾਲਤਾਂ ਰਾਹੀਂ ਖੂਨਦਾਨ ਸੇਵਾ ਸੰਬੰਧੀ ਜਿਹੜੇ ਨਿਯਮ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕੀਤਾ ਔਰ ਉਹਨਾਂ ਦਾ ਭਾਰਤ ਦੇ ਵਿੱਚ ਖੂਨਦਾਨ ਲਹਿਰ ਲਈ ਬਹੁਤ ਵੱਡਾ ਯੋਗਦਾਨ, ਉਹਨਾਂ ਦਾ ਲੇਖ ਵੀ ਆ। ਡਾਕਟਰ ਅਜੇ ਬੱਗਾ ਜੀ, ਰਿਟਾਇਰਡ ਸਿਵਲ ਸਰਜਨ, ਜੋ ਕਿ ਇਸ ਵੇਲੇ ਬੀਟੀਓ ਹਨ, ਉਹਨਾਂ ਦਾ ਲੇਖ ਵੀ ਹੈ। ਔਰ ਇਸ ਤਰ੍ਹਾਂ ਹੀ ਡਾਕਟਰ ਦਿਆਲ ਸਰੂਪ ਜੀ ਬੜੇ ਐਕਸਪਰਟ ਹਨ ਖੂਨਦਾਨ ਲਹਿਰ ਬਾਰੇ, ਉਹਨਾਂ ਦਾ ਲੇਖ ਹੈ। ਇਸੇ ਤਰ੍ਹਾਂ ਖੂਨਦਾਨ ਲਹਿਰ ਤੋਂ ਬਾਅਦ ਪਲੇਟਲੈਟਸ ਦਾ ਜਿਹੜਾ stem cell stem cell donation, ਜਿਹੜੀ ਕਿ ਅਜੇ ਪਪੂਲਰ ਨਹੀਂ ਹੋਈ, ਉਹਦੀ ਅਜੇ ਜਾਗਰੂਕਤਾ ਚੱਲ ਰਹੀ ਹੈ, ਉਹ ਵੀ ਲੇਖ ਹੈ। ਅਰਜਨ ਵੀਰ ਫਾਊਂਡੇਸ਼ਨ ਦਿੱਲੀ ਤੋਂ, ਜਿਹੜੇ ਕਿ ਸਾਡੇ ਮੌਕੇ ਦੇ ਡਿਪਟੀ ਕਮਿਸ਼ਨਰ ਰਾਹੀਂ ਉਹਨਾਂ ਦੇ ਕਲਾਸ ਫੈਲੋ ਮੈਡਮ ਆਏ, ਉਹਨਾਂ ਦਾ ਬੱਚਾ ਛੱਬੀ ਸਾਲ ਦਾ ਸੀ ਜਿਹੜਾ ਕਿ ਕੈਂਸਰ ਦੇ ਕਰਕੇ ਜਿਹਦੀ ਮੌਤ ਹੋ ਗਈ। ਉਸ ਬੱਚੇ ਦੇ ਇਲਾਜ ਦੇ ਵਿੱਚ ਰਸਤਾ ਵੀ ਲੱਭਿਆ, ਸਟੈਮ ਸੈੱਲ ਚਾਹੀਦੇ ਆ, ਲੇਕਿਨ ਸਟੈਮ ਸੈੱਲ ਡੋਨੇਸ਼ਨ ਜਿਹੜੀ ਬਹੁਤ ਰੇਅਰ ਹੈ ਔਰ ਦਸ ਲੱਖ ਬੰਦੇ ਦੇ ਮਗਰ ਕਹਿੰਦੇ ਇੱਕ ਬੰਦੇ ਦਾ ਮੇਲ ਹੁੰਦਾ। ਔਰ ਉਹ ਬੱਚੇ ਨੇ ਆਪਣੇ ਜੀਵਨ ਜੀ ਜੀਂਦੇ ਜੀਂਦੇ ਕਹਿ ਦਿੱਤਾ ਕਿ ਜੇ ਮੰਮੀ ਮੈਂ ਬਚ ਗਿਆ ਤਾਂ ਮੈਂ ਇੱਥੇ ਕੰਮ ਕਰਾਂਗਾ, ਜੇ ਮੈਂ ਨਾ ਬਚਿਆ ਤੁਸੀਂ ਕਰਿਓ। ਤੇ ਸਾਨੂੰ ਡੀ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਅਵੇਅਰਨੈਸ ਇੱਥੇ ਸੈਮੀਨਾਰ ਕਰਵਾਓ। ਹੁਸ਼ਿਆਰਪੁਰ ਦੇ ਡੀਸੀ ਸਾਹਿਬ ਨੇ ਵੀ ਕਰਾਇਆ, ਅਸੀਂ ਵੀ ਬੀਐਲਐਮ ਕਾਲਜ ਕਰਾਇਆ, ਉਹਦਾ ਲੇਖ ਵੀ ਇਹਦੇ ਵਿੱਚ ਆ। ਇੱਕ ਸਾਡੇ ਇਲਾਕੇ ਦੇ ਵਿੱਚ ਅੱਜ ਦੇਖੋ ਲੋਕ ਬੱਚਿਆਂ ਨੂੰ ਸੁੱਟ ਵੀ ਰਹੇ ਨੇ, ਲੇਕਿਨ ਅਡਾਪਸ਼ਨ ਦਾ ਵੀ ਬਹੁਤ ਵੱਡੀ ਲੋੜ ਹੈ। ਬਹੁਤ ਲੋਕਾਂ ਦੇ ਫੋਨ ਆਉਂਦੇ ਨੇ ਕਿ ਬੱਚਾ ਕਿਵੇਂ ਅਡਾਪਟ ਕਰੀਏ, ਤੇ ਉਹਦੇ ਵਾਸਤੇ ਜਿਹੜਾ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹੈ ਮੈਡਮ ਕੰਚਨ ਅਰੋੜਾ, ਉਹਦਾ ਵੀ ਲੇਖ ਹੈਗਾ। ਇਸੇ ਤਰ੍ਹਾਂ ਸਾਡੇ ਜਿਹੜੇ ਇੰਪੋਰਟੈਂਟ ਨੰਬਰ ਆ ਟੈਲੀਫੋਨ ਦੇ, ਪ੍ਰਸ਼ਾਸਨ ਦੇ ਲੈਵਲ ਤੇ ਜਾਂ ਹੋਰ ਐਮਰਜੈਂਸੀ ਸੇਵਾਵਾਂ, ਉਹਦੇ ਨੰਬਰ ਵੀ ਇਹਦੇ ਵਿੱਚ ਦਿੱਤੇ ਗਏ ਨੇ। ਤੋ ਇਸ ਤਰ੍ਹਾਂ ਲਾਈਫ ਮੈਂਬਰਾਂ ਦੇ ਉੱਤੇ, ਸਾਰਿਆਂ ਦੇ ਉੱਤੇ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਆ। ਇਹ ਮੈਗਜ਼ੀਨ ਅੱਜ ਰਿਲੀਜ਼ ਹੋਇਆ, ਤੋ ਸਮਝਦੇ ਹਾਂ ਕਿ ਇੱਕ ਦਸਤਾਵੇਜ਼ ਬਣਿਆ ਪੰਜਾਬ ਦੇ ਵਿੱਚ ਵੱਖ-ਵੱਖ ਬਲੱਡ ਸੈਂਟਰਾਂ ਲਈ ਇਹ ਕੰਮ ਆਏਗਾ। ਤੇ ਮੈਂ ਸਾਰੇ ਇਸ ਇਲਾਕੇ ਦੇ ਜਿਹੜੇ ਵੀ ਸੱਜਣ ਰਿਲੀਜ਼ ਸਮਾਗਮ 'ਚ ਪਹੁੰਚੇ ਨੇ, ਉਹਨਾਂ ਦਾ ਧੰਨਵਾਦੀ ਹਾਂ ਔਰ ਮਨੁੱਖੀ ਸੇਵਾ ਦੇ ਮਹਾਨ ਪੈਗੰਬਰ ਭਗਤ ਪੂਰਨ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਪੂਰਬ ਸੰਧਿਆ ਤੇ ਉਹਨਾਂ ਨੂੰ ਨਤਮਸਤਕ ਹੁੰਦੇ ਆ। ਬਹੁਤ ਬਹੁਤ ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।